ਆਪਣਾ ਘਾੜਨ ਆਪੇ ਕਰ। ਕਿਸ ਤਰ੍ਹਾਂ? ਆਪਣਾ ਘਾੜਨ ਆਪੇ ਕਰ, ਪੰਜ ਤੱਤ ਮੇਲ ਮਿਲਾਇਆ। ਆਪੇ ਘਾੜਨਾ ਘੜੀ ਆਪਣੀ, ਜਦੋਂ ਜੰਮਿਆ ਘਰ ਤਰਖਾਣ ਤੇ ਆਪੇ ਘਾੜਨ ਘੜੀ ਆ। ਸੰਦੀਪ ਸਿੰਘ ਜੀ, ਗੁਰਸਿੱਖ ਜੀ ਸੁਣ ਰਹੇ ਸਾਰੇ? ਗੱਲ ਤੇ ਬੜੀ ਸਾਫ਼ ਸਪਸ਼ਟ ਆ, ਕੋਈ ਇਹ ਚ ਭਰਮ ਭੁਲੇਖਾ ਨਹੀਂ ਗਾ। ਆਪਣਾ ਘਾੜਨ ਆਪੇ ਕਰ, ਪੰਜ ਤੱਤ ਮੇਲ ਮਿਲਾਇਆ, ਹੱਡ ਮਾਸ ਨਾੜੀ ਜੋੜ ਜੜ, ਰਗਤ ਬੂੰਦ ਸਹਾਇਆ, ਰਗਤ ਬੂੰਦ ਸਹਾਇਆ, ਆਪੇ ਸੀਸ ਆਪੇ ਧੜ, ਜਗਤ ਜਗਦੀਸ਼ ਆਪ ਅਖਵਾਇਆ। ਅੱਗੇ ਫਿਰ ਸੰਭਲ ਨਗਰੀ ਦਾ ਜ਼ਿਕਰ ਆ ਰਿਹਾ, ਮਹਾਰਾਜ ਪੂਰਨ ਸਿੰਘ ਦੀ ਦੇਹ ਦਾ ਜ਼ਿਕਰ ਆ ਰਿਹਾ, ਜਿਹੜੀ ਘਾੜਨਾ ਘੜੀ ਆਪ ਹੀ ਨਿਰੰਕਾਰ ਨੇ, ਮਹਾਰਾਜ ਸ਼ੇਰ ਸਿੰਘ ਨੇ ਵੀ ਘਾੜਨਾ ਘੜੀ। ਆਪੇ ਸੰਭਲ ਨਗਰੀ ਬੈਠਾ ਵੜ, ਗੋਬਿੰਦ ਰੂਪ ਵਟਾਇਆ। ਕਿਸ ਰੂਪ ਦੇ ਵਿੱਚ ਰੂਪ ਵਟਾ ਕੇ ਖੇਲ ਖੇਤੀ ਖੇਲੀ? ਆਪੇ ਹੀ ਸੰਭਲ ਨਗਰੀ ਦੇ ਵਿੱਚ ਵੜ ਕੇ ਗੋਬਿੰਦ ਗੋਬਿੰਦ ਦੀ ਦੇਹ, ਸੰਭਲ ਨਗਰੀ ਜਿਹੜੀ ਹੈ, ਗੋਬਿੰਦ ਦਾ ਸਰੀਰ, ਗੋਬਿੰਦ ਦੀ ਦੇਹ ਆਪੇ ਹੀ ਸੰਭਲ ਨਗਰੀ ਦੇ ਵਿੱਚ ਵੜ ਕੇ ਤੇ ਗੋਬਿੰਦ ਦਾ ਰੂਪ ਵਟਾ ਲਿਆ। ਔਰ ਗੋਬਿੰਦ ਦੇ ਰੂਪ ਗੋਬਿੰਦ ਦਾ ਰੂਪ ਵਟਾ ਕੇ ਔਰ ਫਿਰ ਅੱਗੇ ਸਾਢੇ ਬੱਤੀ ਸਾਲ ਖੇਲ ਕੀਤੀ ਹੈ। ਆਪੇ ਕਰੇ ਆਪੇ ਕਰੇ ਹਰ ਪ੍ਰਕਾਸ਼, ਬਹੱਤਰ ਨਰ ਜੋਤੀ ਨੂਰ ਨੂਰ ਜਗਾਇਆ। ਔਰ ਫਿਰ ਆਪੇ ਹੀ ਪ੍ਰਕਾਸ਼ ਕੀਤਾ ਬਹੱਤਰ ਨਾੜੀ ਦੇ ਵਿੱਚ। ਆਪਣੀ ਅਗਨੀ ਆਪੇ ਸੜ, ਆਪੇ ਆਪਣੀ ਅਗਨੀ ਸੜਿਆ। ਕਿੱਥੇ? ਪਿੰਡ ਕਵਿੰਡ ਕਣਕਪੁਰੀ ਦੇ ਵਿੱਚ ਆਪੇ। ਖਾਕੀ ਖਾ ਕੇ ਆਪ ਹੋ ਜਾਇਆ, ਆਪੇ ਸਾਰੀ ਖੇਲ ਖੇਲੀ। ਆਪਣੀ ਲਾਏ ਆਪੇ ਜੜ, ਦਸਮ ਦਵਾਰੀ ਇੱਕ ਸੁਹਾਇਆ। ਆਪੇ ਆਪਣੀ ਜੜ ਲਾਈ ਹੈ। ਕਿੱਥੇ? ਗੋਬਿੰਦ ਗ੍ਰਹਿ ਦੇ ਵਿੱਚ, ਸੰਭਲ ਨਗਰੀ ਦੇ ਵਿੱਚ ਦਸਮ ਦਵਾਰੀ ਦੇ ਵਿੱਚ ਵੜ ਕੇ ਬਹਿ ਗਏ ਸੱਚੇ ਪਾਤਸ਼ਾਹ। ਸਿੰਘ ਸ਼ੇਰ ਜੋ ਸਰੂਪ ਹੋ ਕੇ ਵੜ ਕੇ ਬਹਿ ਗਏ ਦਸਮ ਦਵਾਰੀ ਦੇ ਵਿੱਚ। ਸੋ ਮਹਾਰਾਜ ਪੂਰਨ ਸਿੰਘ ਦੀ ਦੇਹ ਨੂੰ ਹੀ ਕਿਹਾ ਗਿਆ। ਆਪਣੀ ਲਾਏ ਆਪੇ ਜੜ, ਦਸਮ ਦਵਾਰੀ ਇੱਕ ਸੁਹਾਇਆ, ਆਪੇ ਫੜਾਏ ਆਪਣਾ ਲੜ, ਕਰ ਸਾਚੇ ਡੇਰਾ ਲਾਇਆ, ਲੈਣਾ ਦੇਣਾ ਚੁਕਾਏ ਨੌ ਦਰ, ਜੀਵ ਜੰਤ ਫੇਰਾ ਪਾਇਆ, ਨਾ ਜਨਮੇ ਨਾ ਜਾਏ ਮਰ, ਆਪ ਆਪਣਾ ਵੇਸ ਵਟਾਇਆ। ਇਹ ਤੇ ਪਰਮੇਸ਼ਰ ਨੇ ਖੇਲ ਖੇਲੀ ਆ, ਨਾ ਜਨਮੇ ਨਾ ਜਾਏ ਮਰ, ਆਪ ਹੀ ਜੰਮਿਆ, ਆਪ ਹੀ ਜਾਮਾ ਧਾਰਨ ਕੀਤਾ, ਪ੍ਰਗਟ ਹੋਏ, ਖੇਲ ਖੇਲੀ ਔਰ ਆਪ ਹੀ ਆਪਣਾ ਆਪ ਘੜਿਆ, ਆਪ ਹੀ ਆਪਣਾ ਆਪ ਭੰਨਿਆ, ਖੇਲ ਕੀਤੀ ਪਰਮੇਸ਼ਰ ਨੇ। ਨਾ ਜਨਮੇ ਨਾ ਜਾਏ ਮਰ, ਆਪ ਆਪਣਾ ਵੇਸ ਵਟਾਇਆ, ਆਪਣੀ ਕਰਨੀ ਆਪੇ ਕਰ, ਕਰਨਹਾਰ ਆਪ ਅਖਵਾਇਆ, ਆਪਣੀ ਜੋਤੀ ਤਰਨੀ ਤਰ, ਤਰਤ ਤਵਲ ਆਪ ਸੁਹਾਇਆ। ਸਾਡੇ ਤਿੰਨ ਹੱਥ ਤੇਰਾ ਚੁੱਕੇ ਡਰ, ਸਿੰਘ ਮਨਜੀਤਾ ਰਾਹ ਚਲਾਇਆ। ਔਰ ਸਿੰਘ ਮਨਜੀਤੇ ਨੇ ਰਾਹ ਚਲਾਇਆ। ਛੋਟੀ ਆਜੂ ਸੀ, ਸੱਤ ਮਹੀਨੇ ਤਿੰਨ ਦਿਨ ਦੀ, ਜਦ ਭੇਟਾ ਲਈ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਨੇ ਔਰ ਇੱਕ ਰਸਤਾ ਗੁਰਮੁਖਾਂ ਵਾਸਤੇ ਰਾਹ ਦੱਸ ਦਿੱਤਾ ਕਿ ਇਸ ਰਸਤੇ ਤੇ ਸਾਰਿਆਂ ਹੀ ਆਉਣਾ ਹੈ, ਜਗਤ ਦਾ ਮੋਹ ਨਹੀਂ ਕਰਨਾ। ਜਗਤ ਜਗਦੀਸ਼ਾ ਵੇਖੇ ਕਰ, ਨੌ ਦਵਾਰ ਪੰਧ ਮੁਕਾਇਆ, ਹਰ ਸੰਗਤ ਤੇਰੇ ਕੋ ਕਰਮਾ ਗਿਆ ਸੜ, ਹਰ ਸਾਚੇ ਹਵਨ ਵਖਾਇਆ, ਛੱਤੀ ਫੁੱਟ ਉੱਪਰ ਚੜ, ਛੱਤੀ ਜੁਗਾਂ ਰਾਤ ਕਾਇਆ, ਆਪ ਫੜਾਏ ਆਪਣਾ ਲੜ, ਆਪ ਆਪਣਾ ਮੁਖ ਛੁਪਾਇਆ, ਸਿੰਘ ਪੂਰਨ ਅੰਦਰ ਬੈਠਾ ਵੜ, ਆਉਂਦਾ ਜਾਂਦਾ ਦਿਸ ਨਾ ਆਇਆ। ਇੱਥੇ ਥੋੜਾ ਰੁਕਣਾ, ਪੰਜ ਸੱਤ ਪੰਕਤੀਆਂ ਰਹਿ ਗਈਆਂ, ਲਿਖਤ ਦੀ ਸਮਾਪਤੀ ਹੋਣ ਵਾਲੀ। ਸਾਰੀ ਲਿਖਤ ਸੁਣੀ, ਨੀਂਦ ਤੇ ਚਲੋ ਆਉਂਦੀ ਤੁਹਾਨੂੰ, ਸੁੱਤੇ ਵੀ ਜੇ, ਜਿੰਨੇ ਜਾਗਦੇ ਜੇ, ਸੁਣੀ ਲਿਖਤ ਸਾਰੀ। ਲਿਖਤ ਦੀ ਸ਼ੁਰੂਆਤ ਹੋਈ ਸਿੰਘ ਸ਼ੇਰ ਤੋਂ, ਫਿਰ ਵਿੱਚ ਮੋਹਰ ਲਾਈ ਸੱਚੇ ਪਾਤਸ਼ਾਹ ਆਪਣੇ ਨਾਂ ਦੀ, ਉਹ ਵੀ ਆਪਾਂ ਸੁਣ ਲਈ। ਹੁਣ ਇੱਥੇ ਨਾਮ ਆਇਆ ਸਿੰਘ ਮਨਜੀਤ, ਤੇ ਫੇਰ ਹੀ ਮਨਜੀਤ ਦੀ ਗੱਲ ਕਰਾਂਗੇ ਨਾ, ਤੇ ਜੇ ਨਾਮ ਹੀ ਨਹੀਂ ਆ ਰਿਹਾ ਤੇ ਕਿੱਦਾਂ ਮਨਜੀਤ ਦੀ ਗੱਲ ਕਰਾਂਗੇ, ਕਿੱਦਾਂ ਕਹਿ ਦਿਆਂਗੇ ਕਿ ਮਨਜੀਤ ਦਾ ਜ਼ਿਕਰ ਆ ਗਿਆ। ਜਿਹੜਾ ਇਹ ਉਸ ਸਵਾਲ ਦਾ ਵਿਚਾਰ ਦਾ ਉੱਤਰ ਆ ਕਿ ਜਿਹੜੇ ਸਿੱਖ ਇਹ ਕਹਿੰਦੇ ਕਿ ਬਾਬਾ ਮੇਹਰ ਸਿੰਘ ਮਹਾਰਾਜ ਸ਼ੇਰ ਸਿੰਘ ਦੀ ਹੀ ਗੱਲ ਕਰਦਾ। ਕਿੰਨੀ ਲਿਖਤ ਪੜ੍ਹੀ ਆ, ਮਹਾਰਾਜ ਸ਼ੇਰ ਸਿੰਘ ਜੀ ਦਾ ਨਾਮ ਆਇਆ, ਮਹਾਰਾਜ ਸ਼ੇਰ ਸਿੰਘ ਜੀ ਸਾਰੀ ਖੇਲ ਕਰਨੀ ਦਾ ਕਰਤਾ ਮਾਲਕ ਆ, ਤੇ ਮਹਾਰਾਜ ਸ਼ੇਰ ਸਿੰਘ ਜੀ ਦੀ ਹੀ ਗੱਲ ਹੋਣੀ ਹੈ। ਹੁਣ ਇੱਥੇ ਜ਼ਿਕਰ ਆਇਆ ਹੈ ਸਿੰਘ ਪੂਰਨ ਅੰਦਰ ਬੈਠਾ ਵੜ, ਇਹੀ ਜ਼ਿਕਰ ਸ਼ੁਰੂ ਦੇ ਵਿੱਚ ਕੀਤਾ ਸੀ। ਸਿੰਘ ਪੂਰਨ ਅੰਦਰ ਬੈਠਾ ਵੜ, ਆਉਂਦਾ ਜਾਂਦਾ ਦਿਸ ਨਾ ਆਇਆ। ਸਿੰਘ ਪੂਰਨ ਦੇ ਅੰਦਰ ਵੜ ਕੇ ਕੌਣ ਬੈਠਾ? ਸਿੰਘ ਸ਼ੇਰਾ, ਸਿੰਘ ਸ਼ੇਰ ਵੜ ਕੇ ਬੈਠਾ।
ਸਿੰਘ ਸ਼ੇਰ ਵੜ ਕੇ ਬੈਠਾ, ਸਿੰਘ ਪੂਰਨ ਦੇ ਅੰਦਰ ਵੜ ਕੇ ਬੈਠਾ। ਸਿੰਘ ਪੂਰਨ ਨੂੰ ਇੱਥੇ ਅਕਾਲ ਪੁਰਖ ਨਹੀਂ ਕਿਹਾ ਗਿਆ। ਜੇ ਥੋੜਾ ਵਿਚਾਰੀਏ ਕਿ ਜੇ ਕੋਈ ਜੀਵ ਕਵੇ ਕਿ ਸਿੰਘ ਪੂਰਨ ਅਕਾਲ ਪੁਰਖ ਹੈ, ਇੱਥੇ ਸੁਰਤ ਕਰਕੇ ਸੁਣਿਓ, ਸਿੰਘ ਪੂਰਨ ਨੂੰ ਅਕਾਲ ਪੁਰਖ ਨਹੀਂ ਇੱਥੇ ਕਿਹਾ ਗਿਆ। ਸਿੰਘ ਪੂਰਨ ਨੂੰ ਏਕੰਕਾਰ, ਓੰਕਾਰ, ਕਰਨੀ ਦਾ ਕਰਤਾ, ਜੋਤੀ ਜੋਤ ਸਰੂਪ ਹਰ, ਨੇਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਕਈ ਜੀਵ ਕਹਿੰਦੇ ਆ ਮਹਾਰਾਜ ਪੂਰਨ ਸਿੰਘ ਹੋਣਾਂ ਵੱਲੇ ਹੱਥ ਕਰਕੇ ਤੇ ਪਤਾ ਕੀ ਕਹਿੰਦੇ ਆ ਕਿ ਇਹੋ ਹੀ ਆ, ਇਹਦੀ ਮੋਹਰ ਆ। ਉਹਨਾਂ ਦੀ ਮੱਤ ਹਰ ਸੰਗਤ ਜੀ ਉਹ ਪੁੱਠੀ ਹੋ ਚੁੱਕੀ। ਮਹਾਰਾਜ ਸ਼ੇਰ ਸਿੰਘ ਜੀ ਬਾਣੀ 'ਚ ਦੱਸਦੇ ਕਿ ਜਿਹੜਾ ਸ਼ੇਰ ਸਿੰਘ ਅਖਵਾਵੇ, ਮਹਾਰਾਜ ਸ਼ੇਰ ਸਿੰਘ ਅਖਵਾਵੇ ਮੇਰੀ ਜਗ੍ਹਾ ਤੇ, ਉਹਦੀ ਮੱਤ ਪੁੱਠੀ ਹੋ ਗਈ ਸਮਝੋ। ਮੱਤ ਪੁੱਠੀ, ਮੈਂ ਸਿਰ ਉਹਦੇ ਸ਼ਾਹੀ ਪਾਉਣਾ। ਸੋ ਜਿਹੜੇ ਜੀਵ ਇਹ ਕਹਿ ਰਹੇ ਆ ਕਿ ਮੋਹਰ ਮਹਾਰਾਜ ਪੂਰਨ ਸਿੰਘ ਦੇ ਨਾਮ ਨਾਲ ਜੋੜ ਰਹੇ ਆ, ਕਿਸ ਹਿਸਾਬ ਨਾਲ ਜੋੜ ਸਕਦੇ ਆ? ਕਿਸ ਤਰ੍ਹਾਂ ਜੈਕਾਰਾ ਇੱਥੇ ਜੋੜ ਸਕਦੇ ਆ? ਕਿਸ ਤਰ੍ਹਾਂ ਕਹਿ ਸਕਦੇ ਕਿ ਇਹ ਪ੍ਰਭੂ ਆ, ਸ਼ਹਿਨਸ਼ਾਹ ਆ, ਪਰਮਾਤਮਾ ਆ, ਅਕਾਲ ਪੁਰਖ ਆ, ਸ਼੍ਰੀ ਭਗਵਾਨ ਆ, ਨੇਕਲੰਕ ਆ, ਬ੍ਰਾਹਮਣ ਗੌੜ ਆ, ਇਮਾਮ ਮਹਿਦੀ ਆ? ਕਿੱਦਾਂ ਜੀਵ ਇਹ ਝੂਠ ਬੋਲ ਰਿਹਾ? ਸਾਰਾ ਝੂਠ ਹੀ ਬੋਲੀ ਜਾ ਰਿਹਾ। ਲਿਖਤ ਦੇ ਵਿੱਚ ਕੀ ਆ ਰਿਹਾ? ਸਿੰਘ ਪੂਰਨ ਅੰਦਰ ਬੈਠਾ ਵੜ, ਆਉਂਦਾ ਜਾਂਦਾ ਦਿਸ ਨਾ ਆਇਆ। ਕਿ ਸਿੰਘ ਪੂਰਨ ਦੇ ਅੰਦਰ ਮੈਂ ਵੜ ਕੇ ਬੈਠਾ ਹੋਇਆ ਹਾਂ, ਹੁਣ ਮੈਂ ਜੋਤ ਸਰੂਪ ਆ, ਮੈਂ ਸਿੰਘ ਪੂਰਨ ਦੇ ਅੰਦਰ ਆਉਣਾ ਵੀ ਆ ਔਰ ਚਲੇ ਵੀ ਜਾਣਾ ਆ ਸੱਚਖੰਡ, ਸੱਚਖੰਡ ਔਰ ਆ ਵੀ ਜਾਣਾ, ਫਿਰ ਸਿੰਘ ਪੂਰਨ ਦੇ ਅੰਦਰ ਮੈਂ ਆਉਣਾ ਆ, ਆਉਂਦਾ ਵੀ ਆ ਔਰ ਜਾਣਾ ਵੀ ਆ। ਜੋਤ ਜਨਮ ਤੋਂ ਨਹੀਂ ਸੀ ਸਿੰਘ ਪੂਰਨ ਦੇ ਅੰਦਰ, ਜਨਮ ਤੋਂ ਜੋਤ ਨਹੀਂ ਸੀ। ਜੋਤ ਸ਼ਬਦ ਦੀ ਧਾਰ ਜਨਮ ਤੋਂ ਸਿੰਘ ਪੂਰਨ ਦੇ ਅੰਦਰ ਨਹੀਂ ਸੀ। ਹੁਣ ਇੱਥੇ ਥੋੜਾ ਰੁਕਣਾ ਆਪਾਂ। ਕਈ ਜੀਵ ਵਿਚਾਰ ਰੱਖਦੇ ਕਿ ਜੋਤ ਨੇ ਉੱਥੇ ਆਉਣਾ ਹੀ ਸੀ ਕਿਉਂਕਿ ਪਹਿਲੋਂ ਹੀ ਪਰਮੇਸ਼ਰ ਸੀ। ਨਹੀਂ, ਪਰਮੇਸ਼ਰ ਦਾ ਸਿੱਖ ਸੀ, ਪਰਮੇਸ਼ਰ ਦਾ ਪੁੱਤ ਸੀ, ਸ਼ਬਦੀ ਸੁੱਤ ਸੀ ਪੂਰਨ ਸਿੰਘ, ਸਿੰਘ ਪੂਰਨ, ਨਾ ਕਿ ਖੁਦ ਪਰਮੇਸ਼ਰ ਸੀ, ਨਾ ਕਿ ਖੁਦ ਅਕਾਲ ਪੁਰਖ ਸੀ, ਨਾ ਖੁਦ ਅਕਾਲ ਪੁਰਖ ਹੈ। ਔਰ ਅਕਾਲ ਪੁਰਖ ਕਹਿ ਰਹੇ ਨੇ ਕਿ ਮੈਂ ਸਿੰਘ ਪੂਰਨ ਅੰਦਰ ਬੈਠਾ ਵਾ, ਕਿ ਮੈਂ ਸਿੰਘ ਪੂਰਨ ਦੇ ਅੰਦਰ ਵੜ ਕੇ ਬੈਠਾ ਹੋਇਆ। ਇਸੇ ਕਰਕੇ ਤੱਟ ਤੀਰਥ ਤੱਟਾਂ ਤੇ ਗਏ ਤੇ ਕਿਸੇ ਨੂੰ ਸਮਝ ਨਹੀਂ ਲੱਗੀ, ਵੇਖ ਹੀ ਨਹੀਂ ਸਕੇ ਕਿਉਂਕਿ ਜੋਤ ਸਰੂਪ ਆ। ਔਰ ਕਈ ਜੀਵ ਇਹ ਵਿਚਾਰ ਰੱਖਦੇ ਆ, ਉਹ ਤੁਸੀਂ ਵਿੱਚ ਵੜਦਾ ਵੇਖਿਆ, ਰੱਖਦੇ ਨਾ। ਉਹ ਤੁਸੀਂ ਨਿਕਲਦਾ ਵੇਖਿਆ, ਜੋਤ ਵੜਦੀ ਵੇਖੀ, ਜੋਤ ਨਿਕਲਦੀ ਵੇਖੀ, ਇਹ ਬਿਲਕੁਲ ਜਿਹੜੇ ਤਰਕ ਆ ਬਿਲਕੁਲ ਗਲਤ ਆ। ਜਦੋਂ ਅਕਾਲ ਪੁਰਖ ਹੀ ਕਹਿ ਰਹੇ ਨੇ ਕਿ ਮੈਂ ਸਿੰਘ ਪੂਰਨ ਦੇ ਅੰਦਰ ਵੜ ਕੇ ਬੈਠਾ ਆ, ਮੈਂ ਆਉਣਾ ਵੀ ਆ ਤੇ ਮੈਂ ਜਾਣਾ ਵੀ ਆ, ਪਰ ਮੈਂ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ, ਕਿਉਂਕਿ ਹੁਣ ਮੈਂ ਜੋਤ ਸਰੂਪ ਆ, ਨਿਰਗੁਣ ਰੂਪ ਆ, ਨਿਰਾਕਾਰ ਰੂਪ ਆ। ਦਿਸਣ ਵਾਲੀ ਖੇਲ ਮੇਰੀ ਜਿਹੜੀ ਸੀ ਕੇਵਲ ਬਵੰਜਾ ਸਾਲ ਸੀ, ਬਾਵਨ ਸਾਲ ਦੇਹ ਕਰਕੇ ਮੈਂ ਦੱਸਿਆ। ਜਦੋਂ ਕਲਯੁਗ ਅੰਤਮ ਜੰਮਿਆ ਘਰ ਤਰਖਾਣ, ਮੈਂ ਨੇਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚਵੀਆਂ, ਉਦੋਂ ਮੈਂ ਬਵੰਜਾ ਸਾਲ ਦਿਸਿਆ ਦੇਹ ਕਰਕੇ। ਔਰ ਮੇਰਾ ਕੌਲ ਤੇ ਇਕਰਾਰ ਸੀ ਆਪਣੇ ਸਿੱਖ ਨਾਲ, ਸ਼ਬਦੀ ਸੁਤ ਗੋਬਿੰਦ ਨਾਲ, ਇਸੇ ਕਰਕੇ ਹੀ ਇਹਦੇ ਅੰਦਰ ਵੜ ਕੇ ਬੈਠ ਗਿਆ ਪਿਛਲਾ ਕੌਲ ਇਕਰਾਰ ਪੂਰਾ ਕਰਨ ਵਾਸਤੇ, ਔਰ ਆਵਣ ਜਾਵਣ ਸੰਭਲ ਦੇ ਵਿੱਚ ਖੇਲ ਰਚ ਲਿਆ। ਸਿੰਘ ਪੂਰਨ ਦੇ ਅੰਦਰ ਵੜ ਕੇ ਬੈਠ ਗਿਆ ਔਰ ਆਉਣ ਜਾਣ ਦਾ ਮੈਂ ਖੇਲ ਰਚ ਲਿਆ, ਔਰ ਆਉਂਦਾ ਜਾਂਦਾ ਫਿਰ ਮੈਂ ਕਿਸੇ ਨੂੰ ਦਿਸਿਆ ਨਹੀਂ। ਹੁਣ ਆਪਾਂ ਵਿਸ਼ਵਾਸ ਕਿਸ ਤੇ ਕਰਨਾ ਹੈ? ਸੱਚੇ ਪਾਤਸ਼ਾਹ ਜੀ ਦੀ ਲਿਖਾਈ ਬਾਣੀ ਤੇ, ਜਿਹੜੀ ਮਹਾਰਾਜ ਸ਼ੇਰ ਸਿੰਘ ਜੀ ਨੇ ਬਾਣੀ ਲਿਖਾਈ ਹੈ, ਸ਼ਹਿਨਸ਼ਾਹ ਨੇ, ਇਹਦੇ ਤੇ ਅਮਲ ਕਰਕੇ ਪਾਰ ਉਤਾਰਾ ਹੈ। ਤੇ ਜਿਹੜੇ ਜੀਵ ਕਿੰਤੂ ਪਰੰਤੂ ਕਰ ਰਹੇ ਆ ਉਹਨਾਂ ਦਾ ਪਾਰ ਉਤਾਰਾ ਨਹੀਂ ਜੀ ਹੋਣਾ। ਮਹਾਰਾਜ ਸ਼ੇਰ ਸਿੰਘ ਜੀ ਇੱਕ ਇਕੱਲੇ ਨੇ ਔਰ ਮਹਾਰਾਜ ਜੀ ਸਖਤੀ ਨਾਲ ਬਾਣੀ 'ਚ ਤਾੜਨਾ ਕਰਦੇ ਆ ਕਿ ਕੋਈ ਵੀ ਮਹਾਰਾਜ ਸ਼ੇਰ ਸਿੰਘ ਨਹੀਂ ਅਖਵਾ ਸਕਦਾ, ਚਾਹੇ ਮਹਾਰਾਜ ਪੂਰਨ ਸਿੰਘ ਜੀ, ਕੋਈ ਵੀ ਨਹੀਂ ਸ਼ੇਰ ਸਿੰਘ ਮਹਾਰਾਜ ਅਖਵਾ ਸਕਦਾ, ਕਿਸੇ ਕੋਲੇ ਨਹੀਂ ਸਮਰੱਥਾ ਨਹੀਂ। ਮਹਾਰਾਜ ਪੂਰਨ ਸਿੰਘ ਜੀ ਵੀ ਮਹਾਰਾਜ ਸ਼ੇਰ ਸਿੰਘ ਦੇ ਚਰਨਾਂ ਤੇ ਮੱਥਾ ਟੇਕਦੇ ਰਹੇ ਦੇਹ ਕਰਕੇ, ਸੱਚੇ ਸਿੱਖ ਦੀ ਕਰਕੇ। ਸੋ ਲਿਖਤ 'ਚ ਵੀ ਆ ਰਿਹਾ। ਸੋ ਮਹਾਰਾਜ ਸ਼ੇਰ ਸਿੰਘ ਇੱਕ ਆ, ਜਿਹੜੇ ਇਹ ਜੀਵ ਇਹ ਕਹਿ ਰਹੇ ਨੇ ਕਿ ਇਹੀ ਮਹਾਰਾਜ ਸ਼ੇਰ ਸਿੰਘ ਆ, ਮਹਾਰਾਜ ਪੂਰਨ ਸਿੰਘ ਵੱਲੇ ਹੱਥ ਕਰਕੇ ਇਹੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੈ, ਐ ਹੱਥ ਕਰ ਕਰਕੇ ਕਹਿ ਰਹੇ ਨੇ, ਇਹਨਾਂ ਸਾਰਿਆਂ ਦੀ ਮੱਤ ਹਰ ਸੰਗਤ ਜੀਓ ਪੁੱਠੀ ਹੋ ਗਈ ਹੈ। ਮਹਾਰਾਜ ਜੀ ਕਹਿੰਦੇ ਮੱਤ ਅਪੁੱਠੀ ਸਿਰ ਸ਼ਾਹੀ ਪਾਏ, ਜੇ ਕੋਈ ਮਹਾਰਾਜ ਸ਼ੇਰ ਸਿੰਘ ਅਖਵਾਊ, ਤੇ ਇਹ ਮਹਾਰਾਜ ਸ਼ੇਰ ਸਿੰਘ ਹੁਣ ਅਖਵਾਉਣ ਹੀ ਰਹੇ ਨਾ ਮਹਾਰਾਜ ਪੂਰਨ ਸਿੰਘ ਨੂੰ ਵੀ ਇਹੀ ਮਹਾਰਾਜ ਸ਼ੇਰ ਸਿੰਘ। ਔਰ ਵੇਖੋ ਅਕਾਲ ਪੁਰਖ ਕੀ ਕਹਿ ਰਹੇ ਨੇ ਕਿ ਮੈਂ ਆਉਂਦਾ ਆ ਜਾਂਦਾ ਆ, ਪਰ ਮੈਂ ਕਿਸੇ ਨੂੰ ਦੀਦਾ ਵੀ ਨਹੀਂ, ਸਿੰਘ ਪੂਰਨ ਦੇ ਵਿੱਚ ਮੈਂ ਖੇਲ ਕਰ ਰਿਹਾ। ਸਿੰਘ ਪੂਰਨ ਅੰਦਰ ਬੈਠਾ ਵਰ, ਅਕਾਲ ਪੁਰਖ ਹੋਆ ਸਿੰਘ ਸ਼ੇਰਾ, ਜਿਹੜਾ ਸਿੰਘ ਪੂਰਨ ਦੇ ਅੰਦਰ ਵੜ ਕੇ ਬੈਠ ਗਿਆ, ਸਮਰੱਥ ਆ, ਨਬਜ ਬੰਦ ਕਰ ਦਿੱਤੀ ਬੈਠਦਿਆਂ ਹੀ, ਨੇਤਰ ਬੰਦ, ਔਰ ਨੇਤਰ ਬੰਦ ਨਬਜ ਬੰਦ, ਔਰ ਨਬਜ ਬੰਦ ਕਰਕੇ ਫਿਰ ਖੇਲ ਆਰੰਭੀ ਕਿ ਕੋਈ ਦਾਅਵਾ ਨਾ ਕਰ ਸਕੇ ਮੇਰੀ ਖੇਲ ਦੇ ਉੱਪਰ। ਨਬਜ ਬੰਦ ਪਰਮੇਸ਼ਰ ਤੋਂ ਬਿਨਾਂ ਨਹੀਂ ਕੋਈ ਕਰ ਸਕਦਾ। ਸੋ ਪਰਮੇਸ਼ਰ ਨਬਜ ਬੰਦ ਕਰ ਦਿੰਦੇ ਸੀ ਸਿੰਘ ਪੂਰਨ ਦੀ, ਨਬਜ ਬੰਦ ਕਰਕੇ ਫਿਰ ਖੇਲ ਖੇਡਦੇ ਸੀ। ਦਸਵੇਂ ਘਰ ਦੇ ਵਿੱਚ ਬੈਠ ਕੇ ਆਉਂਦੇ ਵੀ ਸੀ। ਸਿੰਘ ਪੂਰਨ ਦੇ ਅੰਦਰ ਬੈਠਾ ਵੜ ਵੜ ਕੇ ਬੈਠਣ ਵਾਲਾ ਸਮਰੱਥ ਆ, ਜਿਹੜਾ ਵੜ ਕੇ ਬਹਿ ਗਿਆ ਉਹ ਵੱਡਾ ਹੈ, ਉਹ ਇੰਨਾ ਵੱਡਾ ਆ ਕਿ ਉਹ ਸਮਰੱਥ ਆ, ਵੜ ਕੇ ਬੈਠਾ ਆ। ਆਉਂਦਾ ਜਾਂਦਾ ਦਿਸ ਨਾ ਆਇਆ, ਨਾ ਕੋਈ ਚੋਟੀ ਨਾ ਕੋਈ ਜੜ, ਸੀਸ ਧੜ ਨਾ ਕੋਈ ਰਖਾਇਆ। ਔਰ ਮਹਾਰਾਜ ਪੂਰਨ ਸਿੰਘ ਦਾ ਤੇ ਸੀਸ ਵੀ ਸੀ, ਧੜ ਵੀ ਸੀ। ਆਉਂਦਾ ਜਾਂਦਾ ਦਿਸ ਨਾ ਆਇਆ, ਨਾ ਕੋਈ ਚੋਟੀ ਨਾ ਕੋਈ ਜੜ, ਸੀਸ ਧੜ ਨਾ ਕੋਈ ਰਖਾਇਆ। ਕਿਉਂਕਿ ਹੁਣ ਜੋਤ ਸਰੂਪ ਸੀ ਮਹਾਰਾਜ ਸ਼ੇਰ ਸਿੰਘ ਜੀ, ਔਰ ਕਹਿ ਰਹੇ ਨਾ ਕੋਈ ਹੁਣ ਚੋਟੀ ਨਾ ਕੋਈ ਜੜ ਆ, ਤੇ ਨਾ ਕੋਈ ਮੇਰਾ ਸੀਸ ਤੇ ਨਾ ਮੇਰਾ ਧੜ ਆ। ਹੁਣ ਇਸ ਸ੍ਰੇਸ਼ਟ ਸਬਾਈ ਰਿਆ ਫੜ, ਸ਼ਬਦ ਡੋਰੀ ਇੱਕ ਖੁਲਾਇਆ। ਕਿਦਾਂ ਕਿ ਸਾਰੀ ਸ੍ਰਿਸ਼ਟ ਫੜ ਰਿਹਾ ਔਰ ਕਿਦਾਂ ਸ਼ਬਦ ਡੋਰੀ ਦੇ ਨਾਲ। ਕੋਈ ਨਾ ਸਕੇ ਅੱਗੇ ਖੜ, ਏਕਾ ਖੰਡਾ ਰਿਆ ਚਮਕਾਇਆ। ਕਿ ਹੁਣ ਮੈਂ ਮੇਰੇ ਅੱਗੇ ਕੋਈ ਖੜਨ ਵਾਲਾ ਨਹੀਂ, ਇੱਕ ਖੰਡਾ ਮੈਂ ਚਮਕਾ ਰਿਹਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਦੇਵਨ ਹਾਰਾ ਸਾਚਾ ਵਰ। ਸਤ ਸੰਦੇਸ਼ਾ ਇੱਕ ਸੁਣਾਇਆ, ਸਤ ਸੰਦੇਸ਼ਾ ਇੱਕ ਸੁਣਾਇਆ, ਸਤ ਸੰਦੇਸ਼ਾ ਤੁਰ ਫਰਮਾਣਾ, ਹਰ ਹਰ ਆਪ ਸੁਣਾਈਆ। ਦਰ ਕਰ ਸਾਚਾ ਦਰ ਕਰ ਸਾਚੇ ਸੱਚ ਟਿਕਾਣਾ, ਗੁਰ ਸਿੱਖਾਂ ਤਾਮ ਰਖਾਈਆ। ਏਕਾ ਨਾਮ ਆਪ ਜਪਾਣਾ, ਏਕਾ ਕਰੇ ਪੜਾਈਆ, ਏਕਾ ਜਾਮ ਆਪ ਪਿਆਣਾ, ਆਪ ਆਪਣਾ ਮੁਖ ਛਪਾਈਆ। ਇੱਕ ਸੁਣਾਏ ਸਾਚਾ ਗਾਣਾ, ਏਕਾ ਰਾਗ ਅਲਾਈਆ, ਏਕਾ ਰਾਗ ਅਲਾਈਆ। ਏਕਾ ਤਖਤ ਤਾਜ ਸੁਹਾਣਾ, ਰਾਜ ਰਜਾਨ ਏਕ ਅਖਵਾਈਆ। ਏਕਾ ਦੇਸ ਏਕਾ ਤਖਤ ਤਾਜ ਸੁਹਾਣਾ, ਰਾਜ ਰਜਾਨ ਏਕ ਅਖਵਾਈਆ। ਦੇਸ ਮਹਾਜਨ ਖੇਲ ਖਲਾਣਾ, ਖੇਲਣ ਹਾਰਾ ਹਰ ਰਘੁਰਾਈਆ। ਸ਼ਬਦ ਆਵਾਜ਼ ਗੁਰ ਸਿੱਖ ਉਠਾਣਾ, ਸਗਲਾ ਸੰਗਤ ਜਾਈਆ। ਚਾਰ ਚਰਨ ਦੁਆਰੇ ਦੇਵੇ ਮਾਣਾ, ਆਪ ਆਪਣੀ ਸ਼ਰਨ ਰਖਾਈਆ। ਆਪਣਾ ਵਰਤਨ ਹਾਰਾ ਪਾਣਾ, ਆਪੇ ਵੇਖ ਵਿਖਾਈਆ। ਆਪਣਾ ਬਦਲਿਆ ਚੋਲਾ, ਆਪੇ ਪਹਿਨੇ ਆਪਣਾ ਬਾਣਾ, ਆਪ ਆਪਣਾ ਪੇਟ ਚੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਹਰ ਸੰਗਤ ਵੇਖੇ ਸਾਚਾ ਕਰ, ਕਰ ਸਾਚਾ ਇੱਕ ਸੁਹਾਈਆ। ਸੋ ਇੱਥੇ ਹਰ ਸੰਗਤ ਦੀ ਲਿਖਤ ਦੀ ਆਪਾਂ ਸਮਾਪਤੀ ਕਰਦੇ ਹਾਂ। ਸੋ ਇਸ ਲਿਖਤ ਲਿਖਤ ਤਾਂ ਅੱਗੇ ਕਾਫੀ ਆ, ਔਰ ਇੱਥੇ ਹੀ ਆਪਾਂ ਇਹਦੀ ਪਹਿਲੀ ਪੋਥੀ ਲਿਖਤ ਦੀ ਸਮਾਪਤੀ ਕਰਦੇ ਹਾਂ। ਸੋ ਸਾਰੀ ਖੇਲ ਕਰਨ ਵਾਲਾ ਨੇਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀਆਂ ਇੱਕ ਆ, ਔਰ ਇਹਨਾਂ ਦੇ ਚਰਨ ਕਮਲਾਂ ਦੀ ਓਟ ਰੱਖਣੀ, ਇਹਨਾਂ ਦਾ ਹੀ ਆਸਰਾ ਤੱਕਣਾ। ਚਲੋ ਜੀ, ਤੁਸੀਂ ਕਰਦੇ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਦਇਆ ਮੇਰੇ ਸੱਚੇ ਪਾਤਸ਼ਾਹ।